ਗੱਲ ਸੇਵਾ, ਸਰਦਾਰੀ ਤੇ ਸ਼ੌਂਕ ਦੀ। ਸ਼ੌਂਕ ਨਾਲ ਹੀ ਸੇਵਾ ਹੁੰਦੀ ਆ ਤੇ ਸ਼ੌਂਕ ਨਾਲ ਹੀ ਸਰਦਾਰੀ ਹੁੰਦੀ ਆ। ਤਾਂ ਸਰਦਾਰੀ ਦੀ ਗੱਲਬਾਤ ਕਰਦੇ ਆ ਕਿ ਜੇ ਆਪਣੇ ਪਿੰਡ ਨੂੰ ਛੱਡਿਆ ਤਾਂ ਪਿੰਡ ਛੱਡ ਕੇ ਵੱਡੇ ਸ਼ਹਿਰ, ਵੱਡੇ ਨਗਰ 'ਚ ਚਲੇ ਗਏ, ਤਾਂ ਯਾਦਾਂ ਪਿੰਡ ਨਾਲ ਜੁੜੀਆਂ ਰਹਿ ਗਈਆਂ, ਯਾਦਾਂ ਆਪਣੇ ਏਰੀਏ ਨਾਲ ਜੁੜੀਆਂ ਰਹਿ ਗਈਆਂ। ਤਾਂ ਹੁਣ ਉਹ ਜੁੜੀਆਂ ਹੋਈਆਂ ਯਾਦਾਂ ਦੀ ਗੱਲ ਕਰ ਦਈਏ ਤਾਂ ਸੇਵਾ ਕਿਵੇਂ ਕੀਤੀ ਜਾ ਰਹੀ ਆ, ਇਹਦੇ ਬਾਰੇ ਤੁਸੀਂ ਹੈਰਾਨ ਹੋਵੋਗੇ। ਲੰਬੀ ਸੇਵਾ ਚੱਲ ਰਹੀ ਹੈ ਆਪਣੇ ਏਰੀਏ ਦੇ ਵਿੱਚ, ਆਪਣੇ ਜ਼ਿਲ੍ਹੇ ਦੇ ਵਿੱਚ ਤੇ ਆਪਣੇ ਪਿੰਡਾਂ ਦੇ ਵਿੱਚ। ਤਾਂ ਸਰਦਾਰੀ ਇਸ ਵੇਲੇ ਸਿਰੇ ਤੇ ਆ। ਤਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ। ਸਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਬਹੁਤ ਸਾਰੀਆਂ ਤਸਵੀਰਾਂ ਦੇ ਵਿੱਚ ਅਕਸਰ ਹੀ ਤੁਸੀਂ ਰੂਬਰੂ ਹੁੰਦੇ ਰਹਿੰਦੇ ਹੋ।
ਜੀ।
ਤਾਂ ਅੱਜ ਕੁਝ ਪੜਾਅ ਸਾਡੇ ਕੋਲ ਜੋ ਪਹੁੰਚੇ ਨੇ, ਜੋ ਅਸੀਂ ਵੇਖਿਆ ਕਿ ਤੁਸੀਂ ਚੰਡੀਗੜ੍ਹ ਤੋਂ ਰਹਿ ਕੇ ਫਿਰ ਆਪਣੇ ਪਿੰਡ ਵੱਲ ਨੂੰ ਬਹੁਤ ਲਾਈਕ ਕਰਦੇ ਹੋ, ਇਹਦਾ ਕੀ ਮੇਨ ਕਾਰਨ ਹੈ?
ਭਾਜੀ, ਜਿੱਥੇ ਬਚਪਨ ਗੁਜ਼ਰਿਆ, ਜਿੱਥੇ ਅਸੀਂ ਪੈਦਾ ਹੋਏ, ਹਰ ਬੰਦੇ ਦਾ, ਮੇਰਾ ਇਕੱਲੇ ਦਾ ਨਹੀਂ, ਹਰ ਬੰਦੇ ਦਾ ਲਗਾਅ ਜਿਹੜਾ ਉਸ ਪਿੰਡ ਨਾਲ, ਉਹਨਾਂ ਯਾਦਾਂ ਨਾਲ, ਉਹਨਾਂ ਲੋਕਾਂ ਨਾਲ ਜਿਨ੍ਹਾਂ ਵਿੱਚ ਅਸੀਂ ਪੈਦਾ ਹੋਏ, ਵੱਡੇ ਹੋਏ, ਖੇਡੇ, ਔਰ ਜਿਸ ਕਮਿਊਨਿਟੀ ਤੋਂ ਅਸੀਂ ਬਿਲੋਂਗ ਕਰਦੇ ਹਾਂ ਉਸ ਦੇ ਪ੍ਰਤੀ ਜਿਹੜੇ ਸਾਡੇ ਫਰਜ਼ ਆ, ਉਹਨਾਂ ਸਾਰੀਆਂ ਚੀਜ਼ਾਂ ਦੀ ਜਿਹੜੀ ਖਿੱਚ ਆ ਉਹ ਬੰਦੇ ਨੂੰ ਪਿੰਡ ਨੂੰ ਖਿੱਚਦੀ ਆ। ਰਹਿ
ਤੇ ਹੁਣ ਅਸੀਂ ਜੇ ਗੱਲ ਕਰਦੇ ਆ ਕਿ ਤੁਸੀਂ ਅਕਾਲ ਪਗੜੀ ਸੈਂਟਰ ਗੁਰਦਾਸਪੁਰ ਚ ਖੋਲ੍ਹਿਆ, ਤੇ ਅਕਾਲ ਪਗੜੀ ਸੈਂਟਰ ਦੇ ਵਿੱਚ ਤੁਹਾਨੂੰ ਸੇਵਾ ਕਿਵੇਂ ਲੱਭ ਰਹੀ ਹੈ, ਲੋਕਾਂ ਦੀ ਜ਼ਰੂਰਤ ਕਿਵੇਂ ਲੱਭ ਰਹੀ ਹੈ ਤੇ ਤੁਹਾਨੂੰ ਕਿਵੇਂ ਲੱਗ ਰਿਹਾ ਕਿ ਇਹਦੇ ਨਾਲ ਸਰਦਾਰੀ ਤੇ ਇੱਜ਼ਤ ਵੀ ਬਹੁਤ ਮਿਲ ਰਹੀ ਹੈ?
ਜੀ, ਭਾਜੀ, ਕਾਰਨ ਇਹ ਹੈ ਕਿ ਪੰਜਾਬ ਦੇ ਵੱਡੇ ਡਿਸਟ੍ਰਿਕਾਂ ਦੇ ਵਿੱਚੋਂ ਗੁਰਦਾਸਪੁਰ ਵੀ ਬਹੁਤ ਵੱਡਾ ਡਿਸਟ੍ਰਿਕਟ ਆ ਜਿਹੜਾ ਮਾਝੇ ਤੋਂ ਬਿਲੋਂਗ ਕਰਦਾ ਜੀ। ਅੰਮ੍ਰਿਤਸਰ ਆ, ਤਰਨਤਾਰਨ ਆ, ਸਿੱਖੀ ਕਾਫੀ ਪ੍ਰਫੁੱਲਤ ਆ ਇਹਨਾਂ ਏਰੀਆ ਦੇ ਵਿੱਚ। ਔਰ ਜੇ ਆਪਾਂ ਗੱਲ ਕਰੀਏ ਅੰਮ੍ਰਿਤਸਰ ਦੀ, ਤੇ ਗੁਰੂ ਰਾਮਦਾਸ ਜੀ ਦਾ ਵਸਾਇਆ ਹੋਇਆ ਸ਼ਹਿਰ, ਉੱਥੇ ਹਰ ਚੀਜ਼ ਸਿੱਖਾਂ ਵਾਸਤੇ ਉਪਲਬਧ ਆ। ਇਕਨੋਮਿਕਲੀ ਮਾਰਕੀਟ ਉਹ ਬਹੁਤ ਤਗੜੀ ਮਾਰਕੀਟ ਆ। ਲੇਕਿਨ ਜੇ ਉਸ ਪੱਖ ਤੋਂ ਆਪਾਂ ਗੁਰਦਾਸਪੁਰ ਨੂੰ ਦੇਖਦੇ ਆ ਤੇ ਗੁਰਦਾਸਪੁਰ ਤੋਂ ਆਪਾਂ ਪਠਾਨਕੋਟ ਨੂੰ ਚਲੇ ਜਾਂਦੇ ਆ, ਤੇ ਫਿਰ ਕੁਝ ਹੋਰ ਦਿਖਣਾ ਸ਼ੁਰੂ ਹੋ ਜਾਂਦਾ। ਪਰ ਜੇ ਆਪਾਂ ਇਕੱਲੇ ਗੁਰਦਾਸਪੁਰ ਦੀ ਗੱਲ ਕਰੀਏ ਤੇ ਗੁਰਦਾਸਪੁਰ ਦੇ ਵਿੱਚ ਇਤਿਹਾਸਕ ਗੁਰਦੁਆਰੇ ਬਹੁਤ ਆ। ਬਾਬਾ ਬੰਦਾ ਸਿੰਘ ਬਹਾਦਰ ਨਾਲ ਸੰਬੰਧਿਤ, ਸ਼ਹੀਦਾਂ ਸਿੰਘਾਂ ਨਾਲ ਸੰਬੰਧਿਤ, ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਬਟਾਲੇ ਦਾ ਏਰੀਆ ਹੋ ਗਿਆ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਿੱਖੀ ਨਾਲ ਸੰਬੰਧਿਤ ਹੋਣ ਕਰਕੇ ਹਰ ਬੰਦਾ ਇੱਥੇ ਵਿਚਰਨਾ ਚਾਹੁੰਦਾ, ਵਿਚਰ ਤਾਂ ਰਿਹਾ। ਪਰ ਜਿਹੜੀਆਂ ਕੁਝ ਸਿੱਖ ਧਰਮ ਨਾਲ ਸੰਬੰਧਿਤ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜ ਕੇ ਸਿੱਖ ਧਰਮ ਨੂੰ ਬਣਾਤਾ, ਔਰ ਉਹਨਾਂ ਚੀਜ਼ਾਂ ਨੂੰ ਅੱਜ ਕੰਘਾ, ਕੜਾ, ਕਿਰਪਾਨ, ਕਛਹਿਰਾ, ਗਾਤਰੇ, ਇਹ ਚੀਜ਼ਾਂ ਜਿਹੜੀਆਂ ਸੰਗਤ ਨੂੰ ਚਾਹੀਦੀਆਂ ਸਾਡੇ ਡਿਸਟ੍ਰਿਕਟ ਗੁਰਦਾਸਪੁਰ 'ਚ ਹੈ ਨਹੀਂ ਜੀ।
ਅੱਛਾ, ਇਹ ਆਮ ਕੱਪੜਿਆਂ ਦੇ ਸ਼ੋਰੂਮ ਹੁੰਦੇ ਆ, ਬਹੁਤ ਸਾਰੀਆਂ ਕੱਪੜੇ ਦੀਆਂ ਦੁਕਾਨਾਂ ਹੁੰਦੀਆਂ, ਜਿਵੇਂ ਥਾਣ ਵਾਲਾ ਕੱਪੜਾ ਵੀ ਹੁੰਦਾ, ਲੇਕਿਨ ਆਹ ਜੋ ਸ਼ਸਤਰ ਹੈ ਜਾਂ ਇਹ ਕੜਾ, ਕੰਘਾ, ਕਛਹਿਰਾ, ਇਹ ਹਰ ਦੁਕਾਨ ਤੋਂ ਨਹੀਂ ਮਿਲਦੇ।
ਭਾਜੀ, ਕਾਰਨ ਜਿਹੜਾ ਮੈਨੂੰ ਮਿਲਿਆ ਵਾ, ਮੈਂ ਉਸ ਕਾਰਨ ਦੀ ਗੱਲ ਕਰਦਾ।